100 ਰੁਪਏ ਵਾਲੀ ਚੀਜ਼ ਹੈ ਜੀ, ਸਟੈਂਡਰਡ ਨਹੀਂ ਮੈਚ ਕਰਦੇ। ਅੱਜ ਕੱਲ੍ਹ ਲੋਕਾਂ ਨੂੰ ਵੈਰਾਈਟੀ ਚਾਹੀਦੀ ਹੈ, ਲੇਟੈਸਟ ਚਾਹੀਦੀ ਹੈ, ਹਰ ਇੱਕ ਦਾ ਆਪਣਾ ਇੱਕ ਸਟੈਂਡਰਡ ਹੈ। 100, 200, 500 ਸਿੰਥੈਟਿਕ ਟੱਚ ਹੈ, ਆਪਣੇ ਲੋਕ ਨਹੀਂ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ। ਬਾਕੀ ਇਹ ਹੈ ਕਿ ਤੁਸੀਂ ਵੈਰਾਈਟੀ ਜਿੰਨੀ ਮਰਜ਼ੀ, ਕੋਈ ਵੀ ਲੇਟੈਸਟ ਡਿਜ਼ਾਈਨ ਹੈ, ਜਿੰਨਾ ਮਰਜ਼ੀ ਤਿਆਰ ਕਰੋ, ਸਾਡੇ ਕੋਲ ਹਰ ਤਰ੍ਹਾਂ ਦੇ ਫੋਟੋਆਂ ਵਾਲੇ, ਪਿੱਕ ਵਾਲੇ ਪੀਸ ਹੈ, ਨਵੀਂ ਤੋਂ ਨਵੀਂ ਚੀਜ਼ ਹੈ। ਵੈਰਾਈਟੀ ਦਾ ਮੁੱਲ ਹੈ, ਵੈਰਾਈਟੀ ਦਾ ਇੱਕ ਆਪਣਾ ਹੀ ਸਟੈਂਡਰਡ ਹੁੰਦਾ। ਨੈਚੁਰਲ ਕਰੇਪ ਹੈ ਜੀ, 200-300 ਰੁਪਏ ਵਿੱਚ ਤਾਂ ਮੀਟਰ ਆਉਂਦੀ ਹੈ ਉਹ। ਤੁਸੀਂ ਮੈਨੂੰ ਦੱਸੋ ਵੀ ਨੈਚੁਰਲ ਕਰੇਪ ਵਾਲਾ ਅਗਲਾ 1000 ਦੇ ਦੋ ਕਿੱਥੋਂ ਦੇ ਦੂ? ਜਿਹੜਾ ਕੱਪੜਾ ਕੱਪੜਾ ਹੀ 2000 ਦਾ।
ਫਿਰ ਤਾਂ ਇਹ ਗੱਲ ਹੋ ਗਈ ਕਿ ਸਸਤਾ ਬਾਰ-ਬਾਰ ਤੇ ਮਹਿੰਗਾ ਇੱਕ ਵਾਰ, ਵਧੀਆ ਪਾਇਆ ਹੋਇਆ ਪਤਾ ਲੱਗਦਾ।
ਹੋਰ ਵੀ ਬਾਤ ਹੈ ਨਾ ਜੀ, ਤੁਸੀਂ ਸਸਤਾ ਲੈ ਲਿਆ, ਪਾਇਆ ਹੀ ਸੋਹਣਾ ਨਾ ਲੱਗਿਆ। ਅੱਛਾ, ਦੂਜੀ ਇੱਕ ਹੋਰ ਬਾਤ ਹੈ ਜੀ, ਮੰਨ ਲਓ 1000 ਰੁਪਏ ਵਾਲਾ ਆਪਾਂ ਨੇ ਸੂਟ ਲੈ ਲਿਆ, ਖਰਾਬ ਹੋ ਗਿਆ, ਕੱਲ੍ਹ ਨੂੰ ਡਿਸਕਲਰ ਹੋ ਗਿਆ, ਵੈਰਾਈਟੀ ਚੰਗੀ ਨਹੀਂ ਲੱਗੀ, ਉਹਦਾ ਵੀ ਕੀ ਫਾਇਦਾ ਪਾਏ ਹੋਏ ਦਾ? ਪਾਏ ਤਾਂ ਉਹ ਵੈਰਾਈਟੀ ਹੈ ਜਿਹਨੂੰ ਪਾ ਕੇ ਦੂਜਾ ਵੀ ਕਹੇ ਵੀ ਹਾਂ ਯਾਰ, ਮੈਂ ਕਿੱਥੋਂ ਲੈ ਕੇ ਆਇਆ। ਸਾਡਾ ਜ਼ੋਰ ਇਹੀ ਹੈ ਕਿ ਕਸਟਮਰ ਦੂਜੇ ਨੂੰ ਪੁੱਛੇ ਵੀ ਕਿੱਥੋਂ ਲੈ ਕੇ ਆਏ, ਤਾਂ ਕਿ ਸਾਡੇ ਕੋਲ ਫੇਰ ਆਵੇ। ਤੁਸੀਂ ਅੱਗੇ ਚਾਰ ਨੂੰ ਭੇਜੋ, ਇਹ ਨਹੀਂ ਕਿ ਤੁਸੀਂ ਉਹ ਨਾ ਆਓ।
ਹਾਂ।